ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਫੈਸਲੇ ਦੇ ਉੱਤੇ ਬੇਹੱਦ ਮਹੱਤਵਪੂਰਨ ਟਿੱਪਣੀਆਂ ਸਾਹਮਣੇ ਆਉਂਦੀਆਂ ਨੇ। ਇਸ ਮਾਮਲੇ ਦੀ ਸੁਣਵਾਈ ਕਰਦਿਆਂ ਹੋਇਆਂ ਦਰਅਸਲ ਜੱਜ ਸਾਹਿਬ ਨੇ ਕੀ ਕੁਝ ਆਖਿਆ, ਖਾਸ ਕਰਕੇ ਪੰਜਾਬ ਵਿੱਚ ਸਮੁੱਚੇ ਥਾਵਾਂ ਤੇ ਧਾਰਾ 144, ਜਿਹੜੀ ਕਿ ਹੁਣ ਨਵੇਂ ਕਾਨੂੰਨ ਦੇ ਤਹਿਤ ਧਾਰਾ 163 ਬਣ ਚੁੱਕੀ ਹੈ, ਅਣਮਿੱਥੇ ਸਮੇਂ ਲਈ ਲੱਗੀ ਰਹਿੰਦੀ ਹੈ। ਕਿਸੇ ਤੇ ਦਿਲ ਕਰਦਾ ਹੈ ਤਾਂ ਪਰਚਾ ਪੈ ਜਾਂਦਾ ਹੈ। ਹੁਣ ਇਸ ਦੇ ਉੱਤੇ ਰੋਕ ਲੱਗ ਜਾਵੇਗੀ ਇੱਕ ਤਰ੍ਹਾਂ ਦੀ, ਜਾਂ ਫਿਰ ਇਹ ਸਾਰੀ ਸਥਿਤੀ ਕੰਟਰੋਲ ਵਿੱਚ ਹੋ ਜਾਣੀ ਹੈ। ਇਸ ਮਸਲੇ ਦੇ ਵਿੱਚ ਕਾਨੂੰਨੀ ਲੜਾਈ ਲੜਨ ਵਾਲੇ ਜਿਹੜੇ ਸਭ ਤੋਂ ਪਹਿਲਾਂ ਆਵਾਜ਼ ਚੁੱਕਦੇ ਨੇ, 4-5 ਸਾਲ ਤੋਂ ਲਗਾਤਾਰ ਇਸ ਮਸਲੇ ਤੇ ਪੈਰਵਾਈ ਕਰ ਰਹੇ ਸੀ, ਆਰਟੀਆਈ ਕਾਰਕੁਨ ਹਰਮਿਲਾਪ ਗਰੇਵਾਲ, ਜਿਹੜੇ ਸਾਡੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਵੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਦਰਅਸਲ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਹੁਣ ਤੱਕ ਹਾਸਲ ਕੀ ਹੋਇਆ ਵਾਇਆ ਪੰਜਾਬ ਤੇ ਹਰਿਆਣਾ ਹਾਈ ਕੋਰਟ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਚਾਹੁੰਦਾ ਕਿ ਜਿਹੜੇ ਸਾਨੂੰ ਇਸ ਵਕਤ ਦਰਸ਼ਕ ਸੁਣ ਰਹੇ ਨੇ, ਤੁਸੀਂ ਇਸ ਮਾਮਲੇ ਬਾਰੇ ਵਿਸਥਾਰਪੂਰਵਕ ਜ਼ਰੂਰ ਦੱਸੋ ਕਿ ਮਸਲਾ ਕੀ ਹੈ, ਕਿਹੜੀਆਂ ਬੇਹੱਦ ਗੰਭੀਰ ਟਿੱਪਣੀਆਂ, ਮਹੱਤਵਪੂਰਨ ਟਿੱਪਣੀਆਂ ਅਦਾਲਤ ਦੇ ਵਿੱਚ ਹੋਈਆਂ ਨੇ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੰਦੀਪ ਜੀ, ਇਹ ਕੇਸ ਜਿਹੜਾ ਹੈ ਨਾ, ਇਹ ਮੈਂ 2016 ਤੋਂ ਇਸ ਦੇ ਮਗਰ ਪਿਆ ਹੋਇਆ ਸੀਗਾ, ਬੜੀਆਂ ਚਿੱਠੀਆਂ ਲਿਖੀਆਂ, ਹਰ ਸਾਲ ਮੈਂ ਆਰਟੀਆਈ ਮੰਗਾਉਂਦਾ ਹੁੰਦਾ ਸੀ। ਇਸ ਦੇ ਪਿੱਛੇ ਜਿਹੜਾ ਇਹ ਹਮੇਸ਼ਾ ਲਗਾਈ ਰੱਖਦੇ ਨੇ, ਇਹਦਾ ਕਾਰਨ ਕੀ ਹੈ ਤੇ ਕਿਵੇਂ ਲਗਾਉਂਦੇ ਨੇ, ਮੈਂ ਤੁਹਾਨੂੰ ਸਾਰਾ ਸਮਝਾਉਣਾ ਚਾਹੁੰਦਾ ਜੀ, ਜਿਹੜਾ ਕਿ ਸਰੋਤਿਆਂ ਨੂੰ ਪਤਾ ਲੱਗੇ। ਇਹ ਕੀ ਹੈ ਵੀ ਜੀ 5 ਤੋਂ ਵੱਧ ਬੰਦੇ ਇਕੱਠੇ ਨਾ ਹੋਣ। ਧਾਰਾ 144 ਜਿਹੜੀ ਹੁਣ 163 BNS ਹੋ ਗਈ ਹੈ, ਇਹ ਇੱਕ ਪਾਵਰ ਦਿੱਤੀ ਗਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, DC ਨੂੰ। ਇਹ ਦਿੱਤੀ ਜਾਂਦੀ ਹੈ ਜੀ ਬਈ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੋਵੇ, ਜਿਹੜਾ ਉਹਨੇ ਸਟੈਂਡਿੰਗ ਆਰਡਰ ਕੱਢਣਾ ਹੋਵੇ ਬਈ ਕਿਸੇ ਚੀਜ਼ ਦੇ ਉੱਤੇ, ਤਾਂ ਉਹ ਕੱਢ ਸਕਦਾ ਹੈ। ਪਰ ਇਹਦੀ ਬਹੁਤ ਵੱਡੀ ਇਹਦੇ ਥੱਲੇ ਲਾਈਨਾਂ ਲਿਖੀਆਂ ਹੁੰਦੀਆਂ ਨੇ, ਜਿਹਦੇ ਪਾਲਣਾ ਕਰਨੀ ਹੁੰਦੀ ਹੈ DC ਨੇ ਆਰਡਰ ਕੱਢਣ ਤੋਂ ਪਹਿਲਾਂ। ਜਿਸ ਤਰ੍ਹਾਂ ਕਿ ਇਹਦੀ ਬੁਨਿਆਦੀ ਹੋਣੀ ਚਾਹੀਦੀ ਵੀ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਮੈਂ ਆਹ ਬੰਦਿਸ਼ਾਂ ਲਾ ਦਿੱਤੀਆਂ, ਮੈਂ ਆਹ ਚੀਜ਼ ਕਰ ਦਿੱਤੀ, ਕੀ ਨਹੀਂ ਕੀਤੀ। ਬੁਨਿਆਦੀ ਹੋਣੀ ਚਾਹੀਦੀ ਹੈ, ਜਗ੍ਹਾ ਜਗ੍ਹਾ ਤੇ ਪੋਸਟਰ ਲੱਗਣੇ ਚਾਹੀਦੇ ਨੇ ਵੀ ਲੋਕਾਂ ਲਈ ਜੇ ਕਾਨੂੰਨ ਆਇਆ ਹੈ ਤਾਂ ਲੋਕਾਂ ਨੂੰ ਇਸ ਕਾਨੂੰਨ ਦਾ ਪਤਾ ਹੋਵੇ ਵੀ ਇਹ ਕਾਨੂੰਨ ਲਾਗੂ ਹੋ ਗਿਆ, ਵੀ ਧਾਰਾ ਲੱਗ ਚੁੱਕੀ ਹੈ। ਪਰ ਹੁੰਦਾ ਕੀ ਹੈ ਬਈ ਇਹ ਕੀ ਕਰਦੇ ਸੀਗੇ, ਇਸ ਦੇ ਉੱਤੇ ਇੱਕ ਉਹ ਹੈ ਵੀ 2 ਮਹੀਨੇ ਲਈ ਲਗਾ ਸਕਦੇ ਨੇ ਵੱਧ ਤੋਂ ਵੱਧ। ਤਾਂ ਇਹਨਾਂ ਨੇ, ਪ੍ਰਸ਼ਾਸਨ ਨੇ ਕੀ ਕੀਤਾ ਹੋਇਆ ਸੀਗਾ ਵੀ ਕਲਰਕਾਂ ਨੂੰ ਥੱਲੇ ਕਹਿ ਕੇ ਹੀ ਰੱਖਿਆ ਹੋਇਆ ਸੀ ਵੀ ਜਿਵੇਂ 2 ਮਹੀਨੇ ਖਤਮ ਹੋਏ, ਨਵੀਂ ਫਾਈਲ ਲੈ ਕੇ ਆਓ, ਅਗਲੇ ਦਿਨ ਤੋਂ ਫੇਰ ਸਟਾਰਟ।
ਅੱਛਾ।
ਤਾਂ ਮਤਲਬ ਕਿ ਪੂਰਾ ਪੂਰਾ ਸਾਲ ਹੀ ਜ਼ਿਲ੍ਹਿਆਂ ਦੇ ਵਿੱਚ ਲੱਗੀ ਰਹਿੰਦੀ ਹੈ, ਸਾਰੇ ਜ਼ਿਲ੍ਹਿਆਂ 'ਚ। ਤੇ ਕਹਿੰਦੇ ਕੀ ਹੁੰਦੇ ਸੀਗੇ ਵੀ ਲਾਅ ਐਂਡ ਆਰਡਰ ਪ੍ਰੋਬਲਮ। ਹੁਣ ਇੱਥੇ ਤੁਸੀਂ ਦੇਖੋ ਵੀ ਇੱਕ ਪਾਸੇ ਦਾ ਮੁੱਖ ਮੰਤਰੀ ਜਾਪਾਨ ਦੇ ਟੂਰ ਕੱਢੀ ਜਾਂਦਾ ਵੀ ਇੱਥੇ ਇਨਵੈਸਟਮੈਂਟ ਲੈ ਕੇ ਆਓ, ਇਨਵੈਸਟਮੈਂਟ ਲੈ ਕੇ ਆਓ। ਕੱਲ ਬਹਿਸ ਦੇ ਵਿੱਚ ਇਹੀ ਗੱਲਾਂ ਹੋਈਆਂ
ਜੀ।
ਉਹ ਕਹਿੰਦੇ ਲਾਅ ਐਂਡ ਆਰਡਰ ਪ੍ਰੋਬਲਮ ਕਰਕੇ ਕੀਤਾ ਗਿਆ ਸੀ। ਉਸ ਤੇ ਆਪਾਂ ਬਾਅਦ ਚ ਆਉਂਦੇ ਆ ਜੀ, ਕਿਉਂਕਿ ਬੜੀ ਲੰਬੀ ਹੈ, ਕੱਲ 45 ਮਿੰਟ ਬਹਿਸ ਚੱਲੀ ਹੈ ਤੇ ਸੈਕੰਡ ਹੀਅਰਿੰਗ ਦੇ ਵਿੱਚ ਹੀ ਫੈਸਲਾ ਆ ਗਿਆ, ਕਿਉਂਕਿ ਅਸੀਂ ਮੰਗਿਆ ਸੀਗਾ ਵੀ ਜਨਾਬ ਇਹ ਤਾਂ ਸਾਡੀ ਜਿਹੜੀ ਸੰਵਿਧਾਨਿਕ ਸਾਡਾ ਹੱਕ ਹੈ ਵੀ ਇੱਕ ਨਾਗਰਿਕ ਕਿਤੇ ਵੀ ਘੁੰਮ ਫਿਰ ਸਕਦਾ ਫ੍ਰੀਲੀ।
ਜੀ। ਜੀ ਜੀ।
ਇਹ ਤਾਂ ਉਹਦੇ ਉੱਤੇ ਬੰਦਿਸ਼ ਹੈ, ਤੁਸੀਂ ਤਾਂ 365 ਦਿਨ ਤਲਵਾਰ ਲਟਕਾਈ ਰੱਖਦੇ ਹੋ।
ਜੀ।
ਜਿਹੜੇ ਜਿੱਥੇ ਮਰਜ਼ੀ ਪੰਜ ਬੰਦੇ ਇਕੱਠੇ ਹੋਏ, ਤੁਸੀਂ ਜਦੋਂ ਮਰਜ਼ੀ ਚੱਕ ਲਓ।
ਜੀ।
ਇਹ ਲਗਾਉਂਦੇ ਵੀ ਇਸੇ ਕਰਕੇ ਹੁੰਦੇ ਸੀ।
ਜੀ।
ਇਹ ਆਪਣੇ ਪੋਲੀਟੀਕਲ ਆਕਾ ਨੂੰ ਖੁਸ਼ ਕਰਨ ਲਈ ਪ੍ਰਸ਼ਾਸਨ ਇਸ ਨੂੰ ਲਗਾਈ ਰੱਖਦਾ ਸੀ, ਜਿਸ ਦਾ ਸਿਰਫ DC ਨੂੰ ਪਤਾ ਹੁੰਦਾ ਸੀ ਤੇ ਪੁਲਿਸ ਨੂੰ ਪਤਾ ਹੁੰਦਾ ਸੀ।
ਜੀ। ਜੀ। ਧਰਨਾ ਲਾਉਣ ਵਾਲਿਆਂ ਨੂੰ ਪਤਾ ਉਦੋਂ ਲੱਗਦਾ ਸੀ ਜਦੋਂ ਪਰਚਾ ਪੈ ਜਾਂਦਾ ਸੀ।
ਜਨਾਬ ਬਿਲਕੁਲ।
ਹੂੰ।
ਇਹ ਡਾਂਗਾ ਜਦੋਂ ਬਾਹਰ ਦੇ ਨੇ ਉਦੋਂ ਕਿਵੇਂ ਲਾਠੀ ਚਾਰਜ ਦਾ ਉਹ ਦੇ ਦਿੰਦੇ ਨੇ ਪੀਸਫੁਲ ਪ੍ਰੋਟੈਸਟ ਦੇ ਉੱਤੇ।
ਹੂੰ।
ਉਹਦੇ ਵਿੱਚ ਬਹਾਨਾ ਬਾਅਦ ਚ ਇਹੀ ਬਣਾਇਆ ਜਾਂਦਾ ਵੀ ਜੇ ਧਾਰਾ 144 ਲੱਗੀ ਹੋਈ ਸੀ ਤੇ ਧਰਨੇ ਤੇ ਬੈਠੇ ਸੀ, ਪੰਜ ਤੋਂ ਵੱਧ ਬੰਦੇ ਸੀ, ਲਾਅ ਐਂਡ ਆਰਡਰ the situation ਸੀ, ਅਸੀਂ ਡਾਂਗ ਫੇਰ ਦਿੱਤੀ।
ਹੂੰ। ਹੂੰ।
ਹੁਣ ਫੇਰ ਉਹ
ਜੀ।
ਹੁਣ ਕੱਲ ਜਿਹੜਾ ਹੋਇਆ ਹੈ ਜੀ, ਇਹ ਪੁਰਾਣੀ ਬਹਿਸ ਪੂਰੀ ਨਹੀਂ ਸੀ ਹੋਈ ਜਦੋਂ ਅਸੀਂ ਪਹਿਲੇ ਦਿਨ ਕੇਸ ਲਗਾਇਆ।
ਹਾਂਜੀ।
ਇਹ ਦੋ ਹੀਅਰਿੰਗ ਦੇ ਵਿੱਚ ਹੀ ਕੇਸ ਨਿਪਟ ਗਿਆ।
ਜੀ, ਮੈਂ ਤੁਹਾਡੇ ਤੋਂ ਕੁਝ ਨੁਕਤੇ ਵੀ ਸਮਝਣਾ ਚਾਹਣਾ।
ਇਹਦੇ ਵਿੱਚ ਕਿਸੇ ਨੂੰ ਸੰਬੰਧ
ਜਦੋਂ ਬਹਿਸ ਚੱਲ ਰਹੀ ਸੀ ਅਦਾਲਤ ਦੇ ਅੰਦਰ, ਹਾਈ ਕੋਰਟ ਦੇ ਵਿੱਚ, ਤਾਂ ਉਦੋਂ ਦੂਜੇ ਪੱਖ ਤੋਂ, ਪ੍ਰਸ਼ਾਸਨ ਤੋਂ, ਸਰਕਾਰ ਵਾਲੇ ਪਾਸਿਓਂ ਕੀ ਦਲੀਲ ਦਿੱਤੀ ਗਈ ਕਿ ਅਸੀਂ 144 ਜਾਂ ਧਾਰਾ 163 ਲਾਉਣੀ ਸਾਡੀ ਮਜਬੂਰੀ ਹੈ, ਇਸੇ ਕਰਕੇ ਅਸੀਂ 365 ਦਿਨ ਲਾ ਕੇ ਰੱਖਦੇ ਹਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ?
ਸੰਦੀਪ ਜੀ, ਗੱਲ ਏਦਾਂ ਹੋਈ ਸੀ ਵੀ ਅਸੀਂ ਜਦੋਂ ਕੇਸ ਲਗਾਇਆ ਤਾਂ ਅਸੀਂ ਸਭ ਤੋਂ ਰੀਸੈਂਟ ਜਿਹੜੀ ਮੇਰੀ RTI ਸੀਗੀ, ਸਭ ਤੋਂ ਲੇਟੈਸਟ ਵਾਲੀ ਇਸ ਸਰਕਾਰ ਦੀ, ਉਸ ਦਾ ਵੇਰਵਾ ਦਿੱਤਾ ਸੀ।
ਜੀ,
ਉਹਦੇ ਵਿੱਚ ਜੋ ਸਾਡੇ ਕੋਲ ਆંકੜੇ ਆਏ ਸੀ ਉਸ ਦਾ ਅਸੀਂ ਵੇਰਵਾ ਦਿੱਤਾ ਸੀ।
ਜੀ।
ਉਹ ਮੈਂ ਸਾਰੇ ਜ਼ਿਲ੍ਹਿਆਂ ਨੂੰ ਪਾਈ ਸੀ, ਜਿੱਥੋਂ ਤੇ ਮੈਨੂੰ 12-13 ਜ਼ਿਲ੍ਹਿਆਂ ਨੇ ਜਵਾਬ ਦਿੱਤਾ ਸੀ, ਪਰ ਸਾਡਾ ਕੇਸ ਬਣ ਗਿਆ ਉਹਨੇ ਦੇ ਵਿੱਚ।
ਜੀ।
ਸਾਰੇ ਜ਼ਿਲ੍ਹੇ ਤਾਂ ਅੱਜ ਕੱਲ੍ਹ ਇਹ ਸਰਕਾਰ ਦੇ ਵਿੱਚ ਤਾਂ ਕੋਈ RTI ਦਾ ਜਵਾਬ ਦੇ ਕੇ ਰਾਜੀ ਹੈ ਨਹੀਂ।
ਹਾਂਜੀ।
ਉਹਦੇ ਕਿ ਸਾਰਿਆਂ ਦਾ ਮਾਤਾ ਮਾਤਾ ਦਾ ਮਾਲ ਹੀ ਬਣਿਆ ਹੋਇਆ ਸਾਰਾ ਕੁਝ, ਕਿਉਂਕਿ ਨਾ ਕੋਈ ਪੁੱਛਣ ਵਾਲਾ ਨਾ ਕੋਈ ਕਰਨ ਵਾਲਾ, ਉਹੀ ਬੰਦੇ ਉੱਤੇ ਨੇ।
ਜੀ।
ਜੇ ਅਪੀਲ ਵੀ ਕਰੋ ਤਾਂ ਸਾਲ ਸਾਲ ਬਾਅਦ 2022 ਦੀਆਂ ਅਪੀਲਾਂ ਸਾਡੇ ਕੋਲ ਹੁਣ ਆ ਰਹੇ ਨੇ।
ਜੀ।
ਉਦੋਂ ਤੱਕ ਤਾਂ ਪਤਾ ਕਿ ਉਹਦੀ ਫੂਕ ਹੀ ਨਿਕਲ ਜਾਂਦੀ RTI ਦੀ ਵੀ ਜਿਸ ਕੰਮ ਪਿੱਛੇ ਮੰਗੀ ਹੁੰਦੀ ਹੈ।
ਹੂੰ।
ਅਸੀਂ ਲੇਟੈਸਟ ਵਾਲੀ ਪਾਈ ਸੀ, ਪਰ ਇਸ ਦੇ ਵਿੱਚ ਮੈਂ ਇੱਕ ਅਪੀਲ ਤੁਹਾਡੇ ਚੈਨਲ ਰਾਹੀਂ ਮੈਂ ਲੋਕਾਂ ਨੂੰ ਵੀ ਕਰਨਾ ਚਾਹਾਂਗਾ ਵੀ ਅਸੀਂ ਜਦੋਂ ਇਸ ਤਰ੍ਹਾਂ ਦਾ ਲੜਦੇ ਹੁੰਨੇ ਆ ਕੇਸ, ਤਾਂ ਸਾਡਾ ਸਾਥ ਇਕੱਲਾ ਫੇਸਬੁੱਕ ਤੇ ਨਾ ਦਿਆ ਕਰੋ।
ਜੀ। ਹੂੰ। ਹੂੰ।
ਮੈਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ, ਕਿਉਂਕਿ ਪਹਿਲੀ ਬਹਿਸ ਦੇ ਵਿੱਚ ਕੀ ਹੋਇਆ ਸੰਦੀਪ ਜੀ, ਇਹਨਾਂ ਨੇ ਇੱਕ ਬਹਾਨਾ ਮਾਰ ਦਿੱਤਾ ਵੀ ਇਹ ਤਾਂ ਜੀ ਕਿਸਾਨਾਂ ਦੀ ਪ੍ਰੋਟੈਸਟ ਚੱਲ ਰਹੀ ਸੀ, ਜਿਹੜੇ ਸਰਕਾਰੀ ਵਕੀਲ ਨੇ, ਇਹ ਕਿਸਾਨਾਂ ਦੀ ਪ੍ਰੋਟੈਸਟ ਚੱਲ ਰਹੀ ਸੀ ਤਾਂ ਕਰਕੇ ਕਿਸਾਨਾਂ ਦੀ ਪ੍ਰੋਟੈਸਟ ਕਰਕੇ ਅਸੀਂ ਇਹ ਲਾਈ ਹੋਈ ਸੀ ਧਾਰਾ 144।
ਜੀ। ਜੀ। ਅੱਛਾ। ਅੱਛਾ। ਹੂੰ।
ਅਸੀਂ ਫਿਰ ਉਸ ਟਾਈਮ ਦੇ ਉੱਤੇ ਟਾਈਮ ਮੰਗ ਲਿਆ ਵੀ ਜਨਾਬ ਜੇ ਇਹ ਗੱਲ ਕਹਿੰਦੇ ਨੇ ਤਾਂ ਸਾਨੂੰ ਮਾੜਾ ਜਿਹਾ ਟਾਈਮ ਦਿਓ, ਇਹ ਬਹਿਸ ਨੂੰ ਇੱਥੇ ਨਾ ਕਰੋ, ਕਿਉਂਕਿ ਇਹ ਤਾਂ ਹਮੇਸ਼ਾ ਲਗਾਈ ਰੱਖਦੇ ਨੇ।
ਹਾਂਜੀ।
ਸਾਡੇ ਕੋਲ ਪੁਰਾਣੇ ਡਾਟਾ ਵੀ ਪਏ ਨੇ।
ਜਦੋਂ ਕਿਸਾਨਾਂ ਦਾ ਧਰਨਾ ਨਹੀਂ ਲੱਗਦਾ ਵੀ ਉਦੋਂ ਵੀ ਲੱਗੀ ਰਹਿੰਦੀ ਹੈ ਧਾਰਾ।
ਮੇਰੇ ਕੋਲ ਤਾਂ ਡਾਟਾ ਜੀ 2016 ਤੱਕ ਦਾ ਪਿਆ ਸੀ, ਪਰ ਕੇਸ ਲਗਾਉਣ ਲੱਗੇ ਅਸੀਂ ਸਿਰਫ ਲੇਟੈਸਟ ਵਾਲਾ ਪਾਇਆ।
ਅੱਛਾ।
ਉਦੋਂ ਬਾਅਦ ਜਦੋਂ ਅਸੀਂ ਦੁਬਾਰਾ ਮੰਗ ਲਿਆ, ਅਸੀਂ ਮੰਗ ਲਏ ਪਰਚੇ ਵੀ, ਮੈਂ ਸੋਸ਼ਲ ਮੀਡੀਆ ਤੇ ਇੱਥੇ ਪਾਇਆ, ਕਿਉਂਕਿ ਮੈਨੂੰ ਪਤਾ ਹੈ ਵੀ ਬਹੁਤ ਲੋਕਾਂ ਦੇ ਪਰਚੇ ਹੋਏ ਹੋਏ ਨੇ ਧਾਰਾ 144 ਦੇ।
ਜੀ।
ਇਹਨਾਂ ਤਾਂ ਛੱਡੋ, ਕਈ ਨੇਤਾਵਾਂ ਦੇ ਆਪੋਜੀਸ਼ਨ ਵਾਲਿਆਂ ਤੇ ਹੋਏ ਹੋਏ ਨੇ, ਜਿਹੜੇ 4 4 5 5।
ਇੱਥੋਂ ਤੱਕ ਕਿ ਜਿਹੜੇ ਹੁਣ ਪਾਰਲੀਮੈਂਟ ਬੈਠੇ ਨੇ ਜਾਂ ਇੱਥੇ MLA ਨੇ, ਉਹਨਾਂ ਤੇ ਵੀ ਹੋਏ ਆ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਸੋਸ਼ਲ ਮੀਡੀਆ ਤੇ ਵੀ ਪਾਇਆ ਸੀਗਾ ਵੀ ਮੈਨੂੰ 8-10 ਪਰਚੇ ਜਿਨ੍ਹਾਂ ਤੇ ਹੋਏ ਨੇ ਉਹ ਆਪਣੇ ਪਰਚੇ ਦੇ ਦਿਓ, FIR number ਦੇ ਦਿਓ, ਤੇ ਮੈਂ ਉਸ ਦੇ ਉੱਤੇ, ਕਿਉਂਕਿ ਅਸੀਂ ਕੇਸ ਦੇ ਵਿੱਚ ਲਗਾ ਦਾਂਗੇ ਵੀ ਆਹ ਦੇਖੋ ਲੱਗੀਆਂ ਹੋਈਆਂ, ਵੀ ਏਦਾਂ ਪਰਚੇ ਹੁੰਦੇ ਨੇ।
ਹਾਂਜੀ। ਜੀ ਜੀ।
ਪਰ ਮੇਰੇ ਕੋਲ, ਮੈਂ ਬੜੀਆਂ ਜਥੇਬੰਦੀਆਂ ਨੂੰ, ਇਕੱਲੀ ਕਿਸਾਨ ਜਥੇਬੰਦੀਆਂ ਨਹੀਂ, ਮੈਂ ਬਾਕੀ ਸਾਰੀਆਂ ਜਿੰਨੀਆਂ ਇਹ ਪ੍ਰੋਟੈਸਟ ਕਰਦੀਆਂ ਨੇ ਆਪਣੇ ਲਈ, ਮੈਂ ਤਕਰੀਬਨ ਸਾਰੀਆਂ ਨਾਲ ਇਨ ਟੱਚ ਹੋਇਆ।
ਜੀ, ਜਦੋਂ ਅਸੀਂ ਡੇਟਾ ਇਕੱਠਾ ਕਰ ਲਿਆ ਕਿ 144 ਦੀ ਦੁਰਵਰਤੋਂ ਹੋਈ ਹੈ, ਮਾਣਯੋਗ ਅਦਾਲਤ ਅੱਗੇ ਫਿਰ ਲੈ ਕੇ ਜਾਂਦੇ ਹੋ ਅਗਲੀ ਸੁਣਵਾਈ ਵਿੱਚ, ਫਿਰ ਅਗਲੋਂ ਦਲੀਲ ਕੀ ਆਉਂਦੀ ਹੈ, ਫਿਰ ਕੀ ਹੁੰਦਾ ਇਹਦੇ ਤੇ?
ਮੈਂ ਉਹ ਤੇ ਹੀ ਦੱਸ ਰਿਹਾ ਜੀ, ਸਾਡੇ ਕੋਲ ਇੱਕ ਬੰਦੇ ਨੇ ਵੀ ਪਰਚਾ ਨਹੀਂ ਦਿੱਤਾ ਆਪਣਾ, ਵੀ ਨੰਬਰ ਨਹੀਂ ਭੇਜੇ।
ਅੱਛਾ। ਅੱਛਾ।
ਕਿਉਂਕਿ ਸਾਡੇ ਕੋਲ ਪੁਰਾਣਾ ਡਾਟਾ ਸੀਗਾ, ਅਸੀਂ ਉਸ ਦੇ ਉੱਤੇ ਕੇਸ ਬਿਲਡਅਪ ਕਰ ਲਿਆ ਵੀ ਆਹ ਦੇਖੋ 2016 ਚ ਕਿਹੜੀ ਸੀਗੀ।
ਅੱਛਾ ਜੀ।
ਪਰ ਇਹ ਅੜੇ ਰਹੇ।
ਹੂੰ।
ਇਹ ਇਹਨਾਂ ਪ੍ਰਸ਼ਾਸਨ ਇੰਨਾ ਅੜਿਆ ਰਿਹਾ, ਪ੍ਰਸ਼ਾਸਨ ਨੇ ਉੱਥੇ ਮਤਲਬ ਕਿ ਸਰਕਾਰੀ ਵਕੀਲ ਨੇ ਕਿਹਾ ਵੀ ਅਸੀਂ DGP ਤੋਂ
ਹੂੰ।
ਇੰਸਟਰਕਸ਼ਨ ਲੈ ਕੇ ਆਏ ਆ ਵੀ ਇਹ ਕਿਉਂ ਲੱਗਦੀ ਹੈ, ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਕਿਸਾਨਾਂ ਕਰਕੇ ਲੱਗੀ ਹੈ।
ਅੱਛਾ। ਮਤਲਬ ਇੱਕ ਪਾਸੇ ਇਸ ਦਲੀਲ ਨਾਲ ਸਰਕਾਰ ਇਹ ਵੀ ਮੰਨ ਰਹੀ ਹੈ ਵੀ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ।
ਬਿਲਕੁਲ, ਅਸੀਂ ਉਹੀ ਤਾਂ ਕਿਹਾ ਵੀ ਇੱਕ ਪਾਸੇ ਤਾਂ ਮੁੱਖ ਮੰਤਰੀ ਜਾਪਾਨ ਤੁਰੇ ਫਿਰਦੇ ਨੇ ਵੀ ਇੱਥੇ ਇਨਵੈਸਟਮੈਂਟ ਕਰੋ, ਬੰਬੇ ਜਾ ਕੇ ਕਰਦੇ ਨੇ ਮੀਟਿੰਗਾਂ ਤੇ ਇੱਧਰ ਕਰਦੇ ਨੇ ਗੁਜਰਾਤ ਜਾ ਕੇ ਮੀਟਿੰਗਾਂ ਕਰਦੇ ਨੇ ਵੀ ਪੰਜਾਬ 'ਚ ਇਨਵੈਸਟਮੈਂਟ ਕਰੋ।
ਹੂੰ ਹੂੰ ਹੂੰ
ਜੇ ਇੰਨੀ ਸਥਿਤੀ ਖਰਾਬ ਹੈ, 4 ਲੱਖ ਕਰੋੜ ਦੇ ਆਪਾਂ ਕਰਜ਼ੇ ਥੱਲੇ ਆ, ਵੀ ਤੁਹਾਨੂੰ 365 ਦਿਨ ਲਗਾਈ ਰੱਖਣੀ ਪੈਂਦੀ ਹੈ, ਤਾਂ ਮੇਰੇ ਤੇ ਇਨਵੈਸਟਮੈਂਟ ਕੌਣ ਕਰੂ?
ਹੂੰ ਹੂੰ
ਨਾਲੇ ਬਾਹਰ ਤੁਸੀਂ ਕਹਿੰਦੇ ਤੁਸੀਂ ਕਿਸਾਨਾਂ ਨਾਲ ਹੋ, ਕੈਪਟਨ ਅਮਰਿੰਦਰ ਕਹਿੰਦਾ ਅਸੀਂ ਕਿਸਾਨਾਂ ਨਾਲ ਹੋ।
ਹੂੰ ਹੂੰ
ਮੰਨ ਲਓ 2017 ਦੀ ਸਾਡਾ ਡਾਟਾ, ਜਦੋਂ ਵਕੀਲ ਸਾਹਿਬ ਨੇ ਕਿਹਾ ਵੀ ਵਕੀਲ ਸਾਹਿਬ ਤੁਸੀਂ ਆਪਣੀ ਸਟੇਟਮੈਂਟ ਆ ਰਿਕਾਰਡ ਕਰਾ ਦਿਓ
ਜੀ ਜੀ
ਬਈ ਤੁਸੀਂ ਕਿਸਾਨਾਂ ਕਰਕੇ ਲਾਈ ਰੱਖਦੇ ਹੋ, ਅਸੀਂ ਆਪਣਾ ਕੇਸ ਹੀ ਵਾਪਸ ਲੈ ਲੈਂਦੇ ਹਾਂ, ਫੇਰ ਪੈਰ ਛੱਡ ਗਏ।
ਜੀ। ਅੱਛਾ।
ਉਹਨਾਂ ਨੇ ਇਹ ਸਟੇਟਮੈਂਟ ਰਿਕਾਰਡ ਨਹੀਂ ਕਰਾਈ,
ਹੂੰ।
ਪਰ ਇਹ ਸਟੇਟਮੈਂਟਾਂ ਉੱਥੇ ਹੋਈਆਂ ਨੇ।
ਜੀ
RTI ਰਾਹੀਂ ਕੋਈ ਵੀ ਵੀਡੀਓ ਲੈ ਸਕਦਾ ਇਸ ਕੇਸ ਦੀ, ਉੱਥੇ ਬਹਿਸ ਦੀ, 45 ਮਿੰਟ ਬਹਿਸ ਦੀ, ਤੇ ਲੋਕਾਂ ਨੂੰ ਪਤਾ ਲੱਗੇ ਕਿਵੇਂ ਸਰਕਾਰਾਂ ਦੋਗਲੀਆਂ ਚਾਲਾਂ ਕੋਰਟ 'ਚ ਕੁਝ ਹੋਰ ਬੋਲਦੀਆਂ ਨੇ ਤੇ ਬਾਹਰ ਆ ਕੇ ਟੀਵੀਆਂ ਦੇ ਉੱਤੇ ਤੇ ਬਿਆਨਾਂ ਦੇ ਉੱਤੇ ਕੁਝ ਹੋਰ ਬੋਲਦੀਆਂ ਨੇ।
ਜੀ। ਗਰੇਵਾਲ ਸਾਹਿਬ, ਫਿਰ ਇਸ ਧਾਰਾ ਨੂੰ ਲੈ ਕੇ ਜਿਹੜੀ ਤੁਹਾਡੀ ਇੱਕ ਲੜਾਈ ਸੀ ਕਾਨੂੰਨੀ, ਫਿਰ ਉਹਦਾ ਸਿੱਟਾ ਕੀ ਨਿਕਲਦਾ?
ਉਹਦਾ ਸਿੱਟਾ ਇਹ ਨਿਕਲਿਆ ਜੀ, ਹੁਣ ਇਹ ਆਪਣੀ PIL ਦੇ ਨਾਲ ਉਹਦੇ ਲੋਕਾਂ ਦੇ ਦੁਆ ਨਾਲ ਆਪਣਾ ਜਿਹੜਾ ਕੇਸ ਹੈ ਸਰ, ਉਸ ਦੇ ਉੱਤੇ ਇੱਕ strict order Punjab Haryana high court ਨੇ ਕੱਢ ਦਿੱਤਾ ਹੈ ਕਿ ਇਹ ਸਿਰਫ ਅਰਜੈਂਟ ਤੇ ਐਮਰਜੈਂਸੀ ਬੇਸਿਸ ਦੇ ਉੱਤੇ ਇਸ ਨੂੰ ਵਰਤਿਆ ਜਾਵੇ, ਇਸ ਨੂੰ ਇਸ ਤਰੀਕੇ ਨਾ ਵਰਤਿਆ ਜਾਵੇ।
ਜੀ, ਜੀ ਜੀ।
ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਆਰਡਰ ਹੈ, ਇਸ ਦੇ ਸਿੱਧਾ ਸਿਰਫ ਲਗਾ ਨਹੀਂ ਸਕਦੇ
ਜੀ,
ਇਸ ਦੇ ਉੱਤੇ ਸਪੀਕਿੰਗ ਆਰਡਰ ਵੀ ਦੇਣਾ ਪੈਣਾ ਹੈ DC ਨੂੰ। ਸਪੀਕਿੰਗ ਆਰਡਰ ਦਾ ਮਤਲਬ ਹੈ ਸਰ ਬਈ ਉਹਨੂੰ ਦੱਸਣਾ ਪੈਣਾ ਵੀ ਕਿਹੜੀ ਲਾਅ ਐਂਡ ਆਰਡਰ ਪ੍ਰੋਬਲਮ, ਉਹੀ ਨਹੀਂ
ਮਤਲਬ ਕਾਰਨ ਮੈਂਸ਼ਨ ਕਰਨੇ ਪੈਣਗੇ ਵੀ ਅਸੀਂ 144 ਜਾਂ 163 ਜਿਹੜੀ ਇਹ ਧਾਰਾ ਲਾ ਰਹੇ ਹਾਂ ਤੇ ਉਹਦੇ ਆਹ ਆ ਵਜ੍ਹਾ ਆ, ਇਸ ਕਰਕੇ ਲਾ ਰਹੇ ਹਾਂ।
ਵੀ ਆਹ ਫਲਾਨੀ ਚੀਜ਼ ਕਰਕੇ ਅਸੀਂ ਲਗਾਇਆ। ਹੁਣ ਜਿਵੇਂ ਦਿੱਲੀ ਲੱਗੀ ਹੋਈ ਹੈ ਤਾਂ ਉਹਨਾਂ ਨੇ ਲਗਾਇਆ ਹੋਇਆ ਵੀ ਬੰਬ ਬਲਾਸਟ ਹੋਇਆ ਤੇ ਇਹਦੇ ਕਰਕੇ ਸਿਚੁਏਸ਼ਨ ਵਿਗੜ ਸਕਦੀ ਹੈ, ਇਸ ਕਰਕੇ ਅਸੀਂ ਧਾਰਾ 144।
ਜੀ ਜੀ ਜੀ
ਇੱਥੇ ਤਾਂ ਇਹ ਕੁਝ ਲਿਖਦੇ ਹੀ ਨਹੀਂ ਸੀ ਹੁੰਦੇ, ਨਾ ਲੋਕਾਂ ਨੂੰ ਪਤਾ ਹੁੰਦਾ ਸੀ।
ਜੀ।
ਇਨੋਵਾ ਦੇ ਵਿੱਚ ਤੇ ਫੋਰਚੂਨਰ ਦੇ ਵਿੱਚ 9 ਬੰਦੇ ਆ ਜਾਂਦੇ ਨੇ, 7 ਬੰਦੇ ਆ ਜਾਂਦੇ ਨੇ, 5 ਤੋਂ ਵੱਧ ਬੰਦੇ ਥੱਲੇ ਉਤਰੇ ਤਾਂ ਤੁਹਾਨੂੰ ਅਰੈਸਟ ਕਰ ਸਕਦੇ ਸੀਗੇ ਵੀ ਚੱਕੋ ਜੀ।
ਜੀ, ਮਤਲਬ ਜਿਹੜੀ 144 163 ਧਾਰਾ ਦੇ ਤਹਿਤ ਗ੍ਰਿਫਤਾਰੀਆਂ ਨਜਾਇਜ਼ ਹੋ ਰਹੀਆਂ ਸੀ ਪੰਜਾਬ ਦੇ ਅੰਦਰ, ਉਹ ਇਸ ਆਰਡਰ ਦੇ ਨਾਲ ਰੁਕ ਜਾਣਗੀਆਂ।
ਜਨਾਬ, ਮੈਂ ਸਰੋਤਿਆਂ ਨੂੰ ਇਹ ਕਹਿਣਾ ਚਾਹੁੰਦਾ, ਆਰਡਰ ਦੇ ਨਾਲ ਰੁਕਣਗੀਆਂ, ਠੱਲ ਪਏਗੀ। ਜੇ 144 ਲੱਗੀ ਹੋਊਗੀ ਤਾਂ ਉਹਦਾ ਪਤਾ ਚੱਲੂਗਾ ਲੋਕਾਂ ਨੂੰ। ਜੇ ਬਿਨਾਂ ਪਤਾ ਚੱਲੇ ਇਹਨਾਂ ਨੇ ਲਗਾਈ ਤਾਂ ਹੁਣ ਆਹ ਆਰਡਰ ਇਸ ਤਰ੍ਹਾਂ ਦਾ ਨਿਕਲਿਆ ਹੈ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਦਿੱਤਾ ਹੈ ਵੀ ਕਿਸੇ ਨੂੰ ਵੀ ਅਰੈਸਟ ਕੀਤਾ ਜਿਹਨੂੰ ਪਤਾ ਨਾ ਹੋਵੇ ਜਾਂ ਇਸ ਤਰ੍ਹਾਂ ਦਾ ਉਹਨਾਂ ਨੇ ਜਾਲੀ ਜਿਹਾ ਆਰਡਰ ਕੱਢ ਦਿੱਤਾ ਬਿਨਾਂ ਕਾਰਨ ਦੱਸੇ, ਉਹ DC ਦੇ ਉੱਤੇ ਕੰਟੈਂਪਟ ਆਫ ਕੋਰਟ ਦਾ ਉਹਦੇ ਉੱਤੇ ਪਰਚਾ ਪਾ ਸਕਦੇ ਨੇ।
ਜੀ ਜੀ ਜੀ। ਡਿਪਟੀ ਕਮਿਸ਼ਨਰ ਤੇ ਪਰਚਾ ਪੈ ਸਕਦਾ ਜੇ ਦੁਰਵਰਤੋਂ ਹੋ ਗਈ ਇਸ ਧਾਰਾ ਦੀ?
ਕਿਉਂਕਿ ਬਿਲਕੁਲ ਬਿਲਕੁਲ ਜੀ, ਉਹਦੇ ਉੱਤੇ ਕੇਸ ਪੈ ਸਕਦਾ ਕੰਟੈਂਪਟ ਆਫ ਕੋਰਟ ਦਾ, ਕਿਉਂਕਿ ਕੋਰਟ ਦਾ ਆਰਡਰ, ਕੋਰਟ ਨੇ ਬਿਲਕੁਲ ਡਾਇਰੈਕਟ ਡਾਇਰੈਕਸ਼ਨਸ ਕੀਤੀਆਂ ਨੇ ਸਰ
ਜੀ ਜੀ
ਕੋਈ ਸਪੀਕਿੰਗ ਆਰਡਰ ਹੋਣਾ ਚਾਹੀਦਾ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਮੁਨਿਆਦੀ ਹੋਣੀ ਚਾਹੀਦੀ ਹੈ, ਅਖਬਾਰਾਂ 'ਚ ਆਉਣਾ ਚਾਹੀਦਾ। ਇਹ ਤਾਂ ਕੁਛ ਨਹੀਂ ਸੀ ਕਰਦੇ, ਉੱਧਰੋਂ ਫਾਈਲ ਸਾਈਨ ਕੀਤੀ, ਦੱਬ ਲਈ, ਬਸ ਆਪਣੇ SSP ਨੂੰ ਭੇਜ ਦਿੱਤੀ, ਕਮਿਸ਼ਨਰ ਨੂੰ ਭੇਜ ਦਿੱਤੀ, ਉਹਨਾਂ ਨੂੰ ਪਤਾ ਹੁੰਦਾ ਸੀ।
ਜੀ। ਹੂੰ ਹੂੰ ਜੀ।
ਹੁਣ ਉਹਦਾ ਫਾਇਦਾ ਵੀ ਹੁੰਦਾ
ਇਹ ਮਤਲਬ ਜਿਹੜਾ ਇਹ ਆਰਡਰ ਆਇਆ ਹੈ, ਇਹ ਨਾ ਸਿਰਫ ਆਮ ਨਾਗਰਿਕ ਵਾਸਤੇ, ਖਾਸ ਕਰਕੇ ਉਹ ਜਥੇਬੰਦੀਆਂ ਜਿਹੜੀਆਂ ਥਾਂ ਥਾਂ ਪ੍ਰੋਟੈਸਟ ਕਰਦੀਆਂ ਨੇ ਉਹਨਾਂ ਦੇ ਵੀ ਕੰਮ ਆਏਗਾ।
ਬਿਲਕੁਲ ਸਾਰੇ ਜਥੇਬੰਦੀਆਂ ਦੇ ਕੰਮ ਦਾ ਤਾਂ ਮੇਨ ਹੈ, ਕਿਉਂਕਿ ਇਹ ਸਰਕਾਰਾਂ ਦੀ ਕਿਹਦੇ ਨਾਲ ਖੜਕਦੀ ਹੁੰਦੀ ਹੈ? ਜਿਹੜਾ ਕੋਈ ਪ੍ਰੋਟੈਸਟ ਕਰੇ ਉਹਦੇ ਨਾਲ ਖੜਕਦੀ ਹੈ।
ਜੀ।
ਤਾਂ ਉਹਨਾਂ ਨੂੰ ਚੱਕਣ ਦਾ ਸਭ ਤੋਂ ਵਧੀਆ 144 ਲਾ ਲਓ ਵੀ ਇਹ ਤਾਂ ਜਥੇਬੰਦੀ ਹੈਗੀ ਹੈ, ਜਿੱਥੇ ਕਿਤੇ ਵੀ ਮੀਟਿੰਗ ਕਰਨਗੇ 5 ਤੋਂ ਜ਼ਿਆਦਾ ਬੰਦੇ ਹੋਏ ਆਪਾਂ ਜਾਵਾਂਗੇ, ਧਾਵਾ ਬੋਲਾਂਗੇ, ਚੱਕ ਕੇ ਇਹਨਾਂ ਨੂੰ ਇਹਦੇ ਵਿੱਚ BNS ਦੇ ਵਿੱਚ ਇਸ ਧਾਰਾ ਦੇ ਵਿੱਚ ਚੱਕ ਕੇ ਆਪਾਂ ਇਹਨਾਂ ਨੂੰ ਅੰਦਰ ਦੇ ਦਾਂਗੇ, ਭੁਗਤੀ ਜਾਓ।
ਜੀ, ਤਾਂ ਮਤਲਬ ਇਸ ਆਰਡਰ ਦੇ ਆਉਣ ਦੇ ਨਾਲ ਕਾਫੀ ਰਾਹ ਸੁਖਾਲਾ ਹੋ ਗਿਆ ਜਿਹੜੇ ਵਿਰੋਧ ਪ੍ਰਦਰਸ਼ਨ ਕਰਦੇ ਨੇ ਉਹਨਾਂ ਲਈ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹੂੰਗਾ ਤਾਂ ਆਪਣੀ ਆਹ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਇਹ ਲੋਕਾਂ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨੀ ਚਾਹੀਦੀ ਹੈ ਇਹ ਚੀਜ਼ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਤੁਸੀਂ ਕੰਟੈਂਪਟ ਪਾ ਸਕਦੇ ਹੋ।
ਜੀ, ਇਸ ਮਾਮਲੇ ਸਾਰੇ ਦੇ ਵਿੱਚ ਜਦੋਂ ਦਲੀਲਾਂ ਸਰਕਾਰੀ ਵਕੀਲ ਵੱਲੋਂ ਸਰਕਾਰ ਵਾਲੀਆਂ ਦਿੱਤੀਆਂ ਜਾ ਰਹੀਆਂ ਸੀ, ਫਿਰ ਜਦੋਂ ਇਸ ਦੇ ਉੱਤੇ ਹੁਕਮ ਸੁਣਾਇਆ ਗਿਆ ਜਾਂ ਜ਼ੁਬਾਨੀ ਟਿੱਪਣੀਆਂ ਹੋਈਆਂ, ਕੁਝ ਥਾਵਾਂ ਦੇ ਉੱਤੇ ਸਖਤੀ ਦੇ ਨਾਲ ਵੀ ਲਹਿਜੇ ਦੇ ਵਿੱਚ ਆਖਿਆ ਗਿਆ ਅਦਾਲਤ ਵੱਲੋਂ ਜਾਂ ਫਿਰ ਆਰਡਰ ਦਿੱਤਾ ਗਿਆ ਕਿ ਤੁਸੀਂ ਇਹ ਕੰਮ ਨਹੀਂ ਕਰਨਾ?
ਦੇਖੋ ਸਰ, ਅਦਾਲਤਾਂ ਵੀ ਜਿਹੜੀਆਂ ਨੇ ਉਹ ਦਬੇ ਪੈਰ ਕੰਮ ਕਰਦੀਆਂ ਨੇ, ਕਿਉਂਕਿ ਇਹ ਸੀਗਾ ਪੂਰੇ ਪ੍ਰਸ਼ਾਸਨ ਦੇ ਖਿਲਾਫ ਇਹ ਕੋਈ ਸੌਖਾ ਕੇਸ ਨਹੀਂ ਸੀਗਾ ਇਹ ਤਾਂ ਆਪਣੇ ਵਕੀਲ ਸਾਹਿਬ ਨੇ ਉੱਥੇ 45 ਮਿੰਟ ਕੱਲਿਆਂ ਨੇ ਬਹਿਸ ਕੀਤੀ, ਸਾਹਮਣੇ ਪੁਲਿਸ ਵੱਲੋਂ ਵੀ ਸੀਗੇ, ਸਰਕਾਰੀ ਵਕੀਲ ਤੇ ਪ੍ਰਸ਼ਾਸਨ ਵੱਲੋਂ ਵੀ ਖੜੇ ਹੋਏ ਸੀਗੇ।
ਜੀ, ਜੀ। ਜੀ, ਤੁਹਾਡੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਕਾਨੂੰਨੀ ਲੜਾਈ ਦੇ ਵਿੱਚ ਹੈਲਪ ਮਦਦ ਕੀਤੀ ਹੈ, ਉਹ ਐਡਵੋਕੇਟ ਨਿਖਿਲ ਸਰਾਫ ਹੋਰਾਂ ਨੇ ਕੀਤੀ ਹੈ।
ਐਡਵੋਕੇਟ ਨਿਖਿਲ ਸਰਾਫ ਜੀ ਉਹੀ ਅੜਦੇ ਨੇ ਜੀ ਇਹਨਾਂ ਦੇ ਖਿਲਾਫ।
ਜੀ ਜੀ,
ਬਹੁਤ ਵਧੀਆ, ਉਹਨਾਂ ਦਾ ਧੰਨਵਾਦੀ ਹੈ ਜੀ, ਕਿਉਂਕਿ ਮੈਂ ਬੜੇ ਸਾਲਾਂ ਤੋਂ ਲੱਗਿਆ ਹੋਇਆ ਸੀ ਵੀ ਉਹਨਾਂ ਨੇ ਆਰਡਰ ਲਿਆਂਦਾ। ਤੁਸੀਂ ਇਹ ਚੀਜ਼ ਨੂੰ ਥੋੜੇ ਦਿਨਾਂ ਦੇ ਵਿੱਚ ਦੇਖਿਓ ਜੀ, ਜਿਵੇਂ ਆਰਡਰ ਅਪਲੋਡ ਹੋ ਜਾਂਦੇ ਨੇ ਤੇ ਸਾਰਾ ਕੁਝ ਹੋ ਜਾਂਦਾ ਹੈ ਜਾਂ ਲੋਕਾਂ ਨੂੰ ਪਤਾ ਲੱਗਦਾ ਹੈ।
ਜੀ,
ਇਸ ਆਰਡਰ ਦਾ ਸਿਰਫ ਇੱਥੇ ਨਹੀਂ, ਪੰਜਾਬ, ਹਰਿਆਣਾ, ਚੰਡੀਗੜ੍ਹ ਤਾਂ ਸੌਖਾ ਹੋਇਆ ਹੀ ਹੋਇਆ ਇਸ ਆਰਡਰ ਨਾਲ।
ਜੀ।
ਇਹ ਆਰਡਰ ਦੀ ਗੂੰਜ ਪੂਰੇ ਇੰਡੀਆ 'ਚ ਜਾਊਗੀ, ਕਿਉਂਕਿ ਇਹ ਵਰਤੋਂ ਜਿਹੜੀ ਹੈ ਨਾ, ਇਹ ਪੁਲਿਸ ਵਾਲੇ ਇਹ ਵਰਤੋਂ ਕਰਦੇ ਆ ਪ੍ਰਸ਼ਾਸਨ ਕਿਉਂ ਕਰਦਾ ਹੈ?
ਜੀ।
ਆਪਣੇ ਆਕਾ ਨੂੰ ਖੁਸ਼ ਕਰਨ ਲਈ ਵੀ ਸੰਦੀਪ ਤੇ ਹਰਮਿਲਾਪ ਗਰੇਵਾਲ ਦੀ ਸ਼ਕਲ ਪਸੰਦ ਨਹੀਂ ਕਿਸੇ ਨੇਤਾ ਨੂੰ, MLA ਨੂੰ, ਉਹਨੇ ਥਾਣੇਦਾਰ ਨੂੰ ਕਹਿਣਾ ਯਾਰ ਚੱਕ ਕੇ ਆ ਇਹਨਾਂ ਨੂੰ, ਉਹਨੇ ਆਪਾਂ ਨੂੰ ਚੱਕ ਕੇ ਲੈ ਜਾਣਾ।
ਜੀ।
ਆਪਾਂ ਕੋਈ ਨਾ ਕੋਈ 144 ਦੇ ਵਿੱਚ ਧਾਰਾ ਨੂੰ ਆਪਾਂ ਉਹਨੂੰ ਉਲੰਘਣਾ ਹੋਈ ਰਹੀ ਹੋਣੀ ਹੈ, ਪਰਚਾ ਪਾ ਕੇ ਆਪਾਂ ਨੂੰ ਬਿਠਾ ਲੈ ਦੇਣਾ, ਚਲੋ ਜੀ ਭੁਗਤੀ ਜਾਓ।
ਮਤਲਬ ਹੁਣ ਚਾਹੇ ਪੁਲਿਸ ਅਧਿਕਾਰੀ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ, ਖਾਸ ਕਰਕੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ, ਹੁਣ ਉਹਨਾਂ ਨੂੰ ਆਪਣੇ ਕੰਮ ਆ ਜਿਹੜਾ ਉਹ ਪੂਰੀ ਜ਼ਿੰਮੇਵਾਰੀ ਨਾਲ ਕਰਨਾ ਪੈਣਾ। ਇਹ ਨਹੀਂ ਕਿ ਕਿਸੇ ਦਾ ਹੁਕਮ ਆਇਆ ਤੇ ਖੁਸ਼ ਕਰਨ ਵਾਸਤੇ ਜਦੋਂ ਦਿਲ ਕੀਤਾ ਧਾਰਾ 163 ਲਾ ਦਿਓ।
ਬਿਲਕੁਲ ਸਰ, ਬਿਲਕੁਲ। ਬੜਾ ਦੁੱਖ ਹੁੰਦਾ ਹੈ ਸਰ ਜਦੋਂ ਸਾਨੂੰ ਇਹੋ ਜਿਹੇ ਕੇਸ ਲੜਨੇ ਪੈਂਦੇ ਨੇ। ਇਹਦਾ ਕਾਰਨ ਲੋਕਾਂ ਦੇ ਵਿੱਚ ਕਾਨੂੰਨ ਦੀ ਨੌਲੇਜ ਨਾ ਹੋਣਾ ਹੁੰਦਾ ਹੈ। ਆਪਾਂ ਉਹ ਚੀਜ਼ ਨੂੰ ਐਕਸੈਪਟ ਕਰ ਲੈਂਦੇ ਆ
ਜੀ,
ਕੋਈ ਥਾਣੇ ਜਾਓਗੇ ਤਾਂ ਕੁੱਟ ਪਊਗੀ, ਜਦ ਕਿ ਪੁਲਿਸ ਵਾਲਾ ਇੱਕ ਹੱਥ ਵੀ ਨਹੀਂ, ਉਂਗਲ ਵੀ ਨਹੀਂ ਝਟਕ ਸਕਦਾ ਪਨਿਸ਼ਮੈਂਟ ਦੇਣ ਦਾ। ਪਨਿਸ਼ਮੈਂਟ ਦੇਣ ਦਾ ਹੱਕ ਨਹੀਂ ਹੈ ਪੁਲਿਸ ਨੂੰ
ਜੀ।
ਪਨਿਸ਼ਮੈਂਟ ਦੇਣ ਦਾ ਹੱਕ ਸਿਰਫ ਹੈ, ਸਜ਼ਾ ਦੇਣ ਦਾ ਹੱਕ ਹੈ ਅਦਾਲਤ ਦਾ
ਜੀ।
ਪਰ ਆਪਣੇ ਧਾਰਨਾ ਬਣ ਗਈ ਫਿਲਮਾਂ ਦੇਖ ਦੇਖ ਕੇ, ਉਹਦੇ ਵਿੱਚ ਗਾਣੇ ਦਾ ਇਹ ਬੈਨ ਕਰੀ ਜਾਂਦੇ ਰਹਿੰਦੇ ਨੇ ਵੀ ਇਹਦੇ ਨਾਲ ਗੈਂਗਸਟਰ ਬਣਦੇ ਨੇ। ਅੱਜ ਤੱਕ ਮੈਨੂੰ ਕੋਈ ਫਿਲਮ ਦਿਖਾ ਦਿਓ ਜਿਹਦੇ ਵਿੱਚ ਪੁਲਿਸ ਵਾਲੇ ਨੂੰ ਇਮਾਨਦਾਰ ਦਿਖਾਇਆ ਹੋਵੇ। ਜੇ ਇਮਾਨਦਾਰ ਦਿਖਾਇਆ ਹੋਊਗਾ ਤਾਂ ਉਹ ਸਿੰਘਮ ਵਾਂਗੂ ਸੜਕਾਂ ਤੇ ਡਾਂਗਾ ਮਾਰਦਾ ਫਿਰਦਾ ਹੋਊਗਾ।
ਜੀ।
ਜਿਸ ਨੂੰ ਆਪਾਂ ਆਪਣੇ ਮਨ 'ਚ ਧਾਰ ਲਿਆ, ਆਪਾਂ ਨੂੰ ਪਤਾ ਹੀ ਨਹੀਂ ਹੈ ਵੀ ਇਹ ਡਿਊਟੀ ਕੀ ਹੈ। ਚਲਾਨ ਮਤਲਬ ਕਿ ਲਾਇਸੈਂਸ ਮੰਗਣ ਲੱਗੇ ਤਾਂ ਪੁਲਿਸ ਵਾਲਾ ਥੱਪੜ ਮਾਰ ਦਿੰਦਾ ਤੇ ਕੋਈ ਉਹਦੇ ਨਾਲ ਲੜਦਾ ਨਹੀਂ।
ਜੀ,
ਪਤਾ ਲੜਦਾ ਮਤਲਬ ਕਾਨੂੰਨੀ ਲੜਾਈ, ਮੈਂ ਹੱਥ ਪੈ ਜੀ, ਉਹਦੇ ਨਾਲ ਕੋਈ ਕਾਨੂੰਨੀ ਲੜਾਈ ਨਹੀਂ ਕਰਦਾ।
ਹਾਂਜੀ ਜੀ ਜੀ,
ਮੈਂ ਤਾਂ ਕਈ ਅਖਬਾਰਾਂ ਨੂੰ ਵੀ ਦੇਖਦਾ ਹੁੰਦਾ, ਉਹ ਚੈਨਲ ਵੀ ਚਲਾਉਂਦੇ ਨੇ, ਉਹ ਧੱਕਾ ਹੋਇਆ, ਇਹਦੀ ਚੰਗੀ ਡਾਂਗ ਫੇਰੀ ਗਈ,
ਹੂੰ ਹੂੰ
ਚਾਰ ਮੁਲਜ਼ਮ ਫੜ ਲੈਂਦੇ ਨੇ ਤੇ ਉਹਨਾਂ ਨੂੰ ਲੰਗੜਾਉਂਦੇ ਹੋਏ ਲੈ ਕੇ ਆਉਂਦੇ ਨੇ। ਕਦੇ ਪੱਤਰਕਾਰ ਨੇ ਮੂੰਹ ਨੂੰ ਮਾਈਕ ਲਾ ਕੇ ਪੁੱਛਿਆ ਵੀ ਇਹ ਚਾਰੋਂ ਲੰਗੜਾ ਕਿਉਂ ਰਹੇ ਨੇ, ਇਹਨਾਂ ਦੀ ਇੰਨੀ ਕੁੱਟ ਕਿੱਥੇ ਪਈ ਹੈ?
ਜੀ।
ਦੋ ਵਾਰ ਪੱਤਰਕਾਰ ਪੁੱਛ ਲੈ, ਤੀਜੀ ਵਾਰ ਤੋਂ ਸਿੱਧੇ ਤੁਰਦੇ ਹੋਣਗੇ,
ਹੂੰ
ਕਿਉਂਕਿ ਪੁਲਿਸ ਦੀ ਉਹਦੀ ਵਰਦੀ ਉੱਤਰ ਜਾਂਦੀ ਹੈ ਜੋ ਕਹੇ ਮੈਂ ਥਾਣੇ 'ਚ ਕੁੱਟੇ ਨੇ।
ਜੀ।
ਪਰ ਕੋਈ ਬੋਲਦਾ ਨਹੀਂ, ਕਿਉਂਕਿ ਉਹ ਹੁੰਦਾ, ਅਗਲੇ ਕਹਿੰਦੇ ਨੇ ਇਹਨਾਂ ਦੇ ਤਾਂ ਪੈਣੀਆਂ ਹੀ ਚਾਹੀਦੀਆਂ ਨੇ। ਫਿਰ ਜਦੋਂ ਆਪਣੇ ਇੱਕ ਅੱਧੇ ਡਾਂਗ ਪੈ ਜਾਂਦੇ, ਫਿਰ ਆਪਾਂ ਚੀਕਾਂ ਮਾਰਦੇ ਆ।
ਹੂੰ ਜੀ।
ਗਲਤ ਨੂੰ ਗਲਤ ਬੰਦੇ ਨਾਲ ਵੀ ਜੇ ਗਲਤ ਹੋ ਰਿਹਾ ਤਾਂ ਉਹਨੂੰ ਗਲਤ ਕਹਿਣਾ ਸਿੱਖੋ।
ਜੀ। ਇਸ ਕੇਸ ਦੇ ਬਾਰੇ ਤੁਸੀਂ ਕਾਨੂੰਨੀ ਤੌਰ ਤੇ ਜੋ ਲੜਾਈ ਲੜੀ ਹੈ ਜੀ, ਉਸ ਦੇ ਨਤੀਜੇ ਸਭ ਦੇ ਸਾਹਮਣੇ ਨੇ ਤੇ ਪੰਜਾਬ ਭਰ ਦੇ ਜਿੰਨੇ ਲੋਕ ਨੇ, ਖਾਸ ਕਰਕੇ ਰੋਸ ਮੁਜ਼ਾਹਰੇ ਕਰਨ ਵਾਲੇ, ਉਹਨਾਂ ਨੂੰ ਇਹ ਤੁਹਾਡਾ ਹੁਕਮ ਜਾਂ ਤੁਹਾਡੀ ਲੜੀ ਹੋਈ ਲੜਾਈ ਜ਼ਰੂਰ ਕੰਮ ਆਏਗੀ, ਇਹ ਉਮੀਦ ਕਰਦੇ ਹਾਂ। ਤੇ ਜਿਹੜੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਜ਼ਰੂਰ ਕਰਨਗੇ ਤੇ ਇਸ ਧਾਰਾ ਦੀ ਦੁਰਵਰਤੋਂ ਨਹੀਂ ਹੋਵੇਗੀ, ਇਹੀ ਉਮੀਦ ਕੀਤੀ ਜਾ ਸਕਦੀ ਹੈ। ਤੇ ਤੁਸੀਂ ਇਸ ਬਾਰੇ ਵਿਸਥਾਰਪੂਰਵਕ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ। ਇਸ ਨਾਲ ਇੱਕ ਚੀਜ਼ ਹੋਰ ਹੁੰਦੀ ਹੈ ਸਰ ਸਾਹਿਬ ਬਈ ਇਸ ਦੇ ਵਿੱਚ ਸਰਕਾਰਾਂ ਦੇ ਦੋਗਲੇਪਨ ਦੇਖੋ ਵੀ ਬਾਹਰ ਅਸੀਂ ਕੈਪਟਨ ਸਰਕਾਰ ਨੂੰ, ਹੁਣ ਕੈਪਟਨ ਸਾਹਿਬ ਨੂੰ ਪੁੱਛਿਆ ਜਾਵੇ ਵੀ ਉੱਥੇ ਤਾਂ ਵਕੀਲ ਕਹਿੰਦੇ ਨੇ ਤੁਸੀਂ ਧਾਰਾ 144 ਹਮੇਸ਼ਾ ਲਗਾਈ ਰੱਖਦੇ ਸੀ ਕਿਸਾਨਾਂ ਲਈ, ਹੁਣ ਹਿਤੈਸ਼ੀ ਬਣੇ ਫਿਰਦੇ ਨੇ, ਜਾਂ ਉਦੋਂ ਹਿਤੈਸ਼ੀ ਬਣਦੇ ਸੀ।
ਜੀ ਜੀ, ਹੂੰ ਹੂੰ ਜੀ ਹੂੰ ਹੂੰ
bhagwant mann ਨੂੰ ਪੁੱਛਿਆ ਜਾਵੇ ਵੀ ਤੁਹਾਡੇ ਵਕੀਲ ਤਾਂ ਕੋਰਟ ਦੇ ਵਿੱਚ ਇਹ ਕਹਿ ਰਹੇ ਨੇ।
ਹੂੰ ਹੂੰ
ਦੋਗਲੀਆਂ ਨੀਤੀਆਂ ਖੇਡਦੇ ਰਹੇ ਜੀ। ਬਹੁਤ ਧੰਨਵਾਦ ਸੰਦੀਪ ਜੀ ਤੁਸੀਂ।
ਮਤਲਬ ਸਿਰਫ ਮੌਜੂਦਾ ਸੱਤਾ ਧਿਰ ਨਹੀਂ, ਜਿੰਨੀਆਂ ਵੀ ਤਮਾਮ ਸੱਤਾਧਾਰੀ ਰਹੀਆਂ ਪਾਰਟੀਆਂ, ਸਭ ਦਾ ਇਹੀ ਹਾਲ ਰਿਹਾ।
ਬਿਲਕੁਲ ਜੀ ਬਿਲਕੁਲ, ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ।
ਜੀ, ਬਹੁਤ ਸ਼ੁਕਰੀਆ ਜੀ।
Thank you ਜੀ, thank you.